ਇਹ ਪੰਜ ਮਿੰਟ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਬੱਚਿਆਂ ਦੇ ਬਿਨਾਂ ਗਰਾਊਂਡ ਤੋਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਕਿਵੇਂ ਪ੍ਰੈਕਟਿਸ ਕੀਤੀ ਸੀ, ਪਹਿਲਾਂ ਸਕੂਲ ਲੈਵਲ 'ਤੇ, ਫਿਰ ਕਲਸਟਰ ਲੈਵਲ 'ਤੇ, ਫਿਰ ਬਲਾਕ ਲੈਵਲ 'ਤੇ, ਫਿਰ ਜ਼ਿਲ੍ਹਾ ਲੈਵਲ 'ਤੇ, ਫਿਰ ਸਟੇਟ ਲੈਵਲ 'ਤੇ। ਬਿਨਾਂ ਕੋਈ ਆਰਥਿਕ ਸਹੂਲਤ, ਬਿਨਾਂ ਕੋਈ ਪ੍ਰੋਫੈਸ਼ਨਲ ਕੋਚ, ਬਿਨਾਂ ਕੋਈ ਗਰਾਊਂਡ, ਸਕੂਲ ਦੀ ਐਕਟੀਵਿਟੀਜ਼ ਦੇ ਨਾਲ ਨਾਲ ਕੋਈ ਵੱਖਰਾ ਨਹੀਂ ਹੈਗਾ ਵੀ ਸਾਰਾ ਦਿਨ ਖੇਡ ਖੇਡਾਂ ਹੀ ਕਰਾਈ ਜਾਂਦੀਆਂ ਨੇ, ਨਾਲ ਨਾਲ ਪੜ੍ਹਾਈ, ਕੋਈ ਹਾਈਟ ਨਹੀਂ, ਕੋਈ ਡਾਈਟ ਨਹੀਂ। ਤੁਸੀਂ ਪ੍ਰੈਕਟਿਸ ਦੇਖ ਸਕਦੇ ਹੋ ਕਿਵੇਂ ਕਿਵੇਂ ਹੋਈਆਂ। ਬੱਚਿਆਂ ਕੋਲੇ ਕੋਈ ਸ਼ੂਜ਼ ਨਹੀਂ, ਆਪਦੇ ਸ਼ੂਜ਼ ਜਿਹੜੇ ਸਕੂਲ ਵਾਲੇ ਹੁੰਦੇ ਨੇ, ਕੁਛ ਇੱਕ ਨੰਗੇ ਪੈਰ ਵੀ ਕਰ ਰਿਹਾ। ਦੇਖੋ ਹੁਣ ਤੁਸੀਂ, ਉਹ ਬੱਚੇ ਦੇ ਕੰਡਾ ਹੀ ਵੱਜਿਆ ਹੈ ਨਾ। ਤਾਂ ਇੱਥੇ ਪੱਖੜੇ ਸੀ ਬਹੁਤ ਵੱਡੇ ਬੱਚ, ਫੇਰ ਵੀ ਬੱਚਿਆਂ ਦਾ ਬਹੁਤ ਜ਼ਿਆਦਾ ਹੌਸਲਾ, ਟੀਚਰ ਦੀ ਮੋਟੀਵੇਸ਼ਨ, ਦੀਪਕ ਸਰ ਜੀ ਦਾ ਬਹੁਤ ਵੱਡਾ ਸਹਿਯੋਗ। ਅਤੇ ਤੁਸੀਂ ਹੁਣ ਦੇਖੋ ਕਿਵੇਂ ਬੱਚੇ ਪ੍ਰੈਕਟਿਸ ਕਰ ਰਹੇ ਨੇ। ਇਹ ਪ੍ਰੈਕਟਿਸ ਕਲਸਟਰ ਲੈਵਲ ਤੋਂ ਪਹਿਲਾਂ ਨੇ, ਫਿਰ ਤੁਸੀਂ ਦੇਖੋ ਕਲਸਟਰ ਲੈਵਲ 'ਤੇ ਕਿੰਨੇ ਮੈਡਲ ਆਏ। ਲੋਹਗੜ੍ਹ ਲੋਹਗੜ੍ਹ ਹੋ ਗਈ।
I card ਸਹੀ ਕਰ ਆਪਦਾ।
ਗੋਲਡ ਅੱਗੇ ਕਰ ਲਓ ਮੈਂ ਮੈਡਲ ਸਾਰੇ।
ਸਿੱਧਾ ਕਰ, ਇੱਕ ਮਿੰਟ ਰੁਕੋ। ਹਾਂ ਅਸ਼ਮੀ, ਸਿੱਧਾ ਕਰ।
ਕੋਈ ਨਹੀਂ, ਕੋਈ ਨਹੀਂ, ਬਸ ਜਸਟ ਇੱਕ ਆਪਾਂ ਵੀਡੀਓ ਬਣਾਉਣੀ ਹੈ ਛੋਟੀ ਜੀ।
ਇਹ ਕਿਹੜੇ ਰਹਿ ਗਏ?
ਅਨਮੋਲ ਦੋਨਾਂ ਚ ਹੀ ਮੈਨੂੰ ਲੱਗਦਾ।
ਤੁਣਕਾ ਤੁਣਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਆ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜੰਗ ਰੱਖਿਓ।
ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਠੀਕ ਹੈ ਜੀ।
ਹਾਂਜੀ।
ਫੋਰਸ ਦੇ ਵਿੱਚ ਮੇਰਾ ਬੱਚਾ ਹੈਗਾ, ਉਹ ਵੀ ਖੇਡਦਾ ਹੈ ਹੈਂਡਬਾਲ।
ਹੂੰ ਓਕੇ।
ਆਪ ਹੀ ਹੈ ਭਰਾ, ਪੜ੍ਹਨ ਤੇ ਆਪਦੀ ਮਾਂ ਤੇ ਹੈਗੀ।
ਖੇ ਬੋਲਣਾ ਨਾਲ ਖੇ ਤੇ ਤਾਂ ਹੀ ਲੈ। ਸ਼ਾਬਾਸ਼, ਵੈਰੀ ਗੁੱਡ। ਬਰਗਰ ਬਰਗਰ ਖਾਂਦਾ ਹੋਇਆ ਹਨਾ, ਜਮਾ ਬਰਗਰ ਵਰਗਾ। ਦੇਖ ਇਹਨੂੰ, ਦੇਖ ਸ਼ਕਲ ਦੇਖ, ਤੇਰੇ ਵਰਗਾ ਨਾ ਜਮਾ। ਤੂੰ ਵੀ ਖਾ ਲੈ, ਖਾ ਲੈ, ਖਾ ਲੈ, ਖਾ ਲੈ। ਰੋਟਨੇ ਲਾ, ਸ਼ਾਬਾਸ਼। ਚੱਲ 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 ਚੱਲ। ਹੂੰ।
ਲਾ ਬੱਤੀ ਹੈ ਨਾ, ਤੀਹ ਆਉਂਦਾ ਇਹਦੇ ਵਿੱਚ।
ਇਹ ਤਾਂ ਪ੍ਰੋਪਰ ਆਊਗਾ ਬੱਚੇ ਨੂੰ ਪੂਰਾ ਸੂਰਾ ਜਿਹਾ।
ਫਿਰ ਬੱਤੀ ਲੈ ਲਈਏ ਹਨਾ, ਬੱਤੀ ਪਾ ਸੀਰਤ, ਕੁਛ ਨਹੀਂ ਹੁੰਦਾ। ਇਹ ਕਿੰਨਾ? ਇਹ ਚੌਂਤੀ ਹੈ। ਆ ਪਾਓ ਫਿਰ, ਬੱਤੀ ਆਊਗਾ ਇਹਨੂੰ, ਸਹੀ ਆਊਗਾ ਜਮਾ। ਆ ਸਹੀ ਹੈ ਜਮਾ। ਹਾਂ, ਅਗਲੇ ਅਗਲੇ ਸਾਲ ਦੇਖੀ ਜਾਊਗੀ ਕਿੰਨੇ ਦੇਖਣਾ।
ਹੋਰ ਗੋਲੂ ਵੀਰੇ ਠੀਕ ਹੋ? ਕਿੱਥੇ ਡਿਊਟੀ ਆ ਗਈ? ਰੋਪੜ?
ਲੋਹਗੜ੍ਹ।
ਇਹ ਕਿੱਥੇ ਪੈ ਗਿਆ?
ਇੱਥੇ ਹੀ ਹੈ ਵੀਰਾ ਬੱਦੀ ਕੋਲੇ, ਰੋਪੜ ਤੋਂ ਤਾਂ ਹੀ।
ਰੋਪੜ ਤੋਂ ਤਾਂ ਖੜਾ ਕੇ ਆਏ ਆ।
ਬੱਦੀ ਕੋਲੇ ਬਹੁਤ ਵਧੀਆ।
ਹਾਂ।
ਲੋਹਗੜ੍ਹ ਬਹੁਤ ਜਗ੍ਹਾ ਤੇ ਹੈ, ਲੋਹਗੜ੍ਹ ਮੋਗੇ 'ਚ ਵੀ ਹੈਗਾ ਪੁਨੀਤ। ਆਹ ਸਹੀ ਹੈ, ਓਕੇ ਹੈ ਨਾ, ਅਗਰੈਸਿਵ ਵੀ ਹੈ ਨਾ।
ਹੂੰ ਹੂੰ
ਮੈਂ ਪਾ ਲਿਆ, ਫਿਰ ਆ ਜਾਓ।
ਨਵਾਂ ਟਰੈਕ ਸੂਟ ਦਵਾਤਾ ਤੁਹਾਨੂੰ ਹਨਾ ਵੀਰਿੰਦਰ ਸਰ ਨੇ। ਚਲੋ ਖੁਸ਼ੀਆਂ ਨੇ ਬੱਚਾ, ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਸਾਡੀ ਆਂਟੀ ਨੂੰ ਵੀ।
ਇੱਕ ਇੱਕ ਜਣਾ ਖੁੱਲੇ ਖੁੱਲੇ ਹੋ ਜਾ, ਖੁੱਲੇ ਖੁੱਲੇ। ਲੈਣ ਵਾਈਜ਼ ਖੜ ਜਾਓ, ਥੋੜਾ ਪਿੱਛੇ ਹੋ ਜਾ, ਲੈਣ ਵਾਈਜ਼ ਆਜੋ ਮੈਡਮ। ਪੁਨੀਤ ਆ ਜਾ ਅੱਗੇ। ਪਿੱਛੇ ਪਿੱਛੇ ਕਰੋ, ਸਾਰਿਆਂ ਨੂੰ ਮੌਕਾ ਮਿਲੇਗਾ।
ਅਸੀਂ ਲਗਾ ਲਈ ਕਿ ਅਸੀਂ ਤੁਹਾਡੇ ਪਿੱਛੇ ਆਣਾ।
ਉਹਨਾਂ ਨੂੰ ਬੁਲਾਓ, ਰਹਿ ਗਏ। ਉਹ ਆਂਟੀ ਨੂੰ ਬੁਲਾਓ ਇਹਦੇ ਨੂੰ, ਉਹ ਆਈ ਹੋਈ ਹੈ।
ਅੱਜ ਤਾਂ ਖੁਸ਼ੀ ਦਾ ਟਾਈਮ ਹੈ, ਉਹ ਖੁਸ਼ੀ ਦਾ ਟਾਈਮ ਅੱਜ।
ਆ ਜਾਓ, ਆ ਜਾਓ, ਆ ਖਿੱਚੋ ਜੀ ਫੋਟੋ ਖਿੱਚੋ।
ਬਹੁਤ ਬਹੁਤ ਬਹੁਤ। ਹੱਥ ਜੋੜ ਕੇ।
ਹੱਥ ਜੋੜ, ਹੱਥ।
ਸਾਰਿਆਂ ਨੂੰ ਧੰਨਵਾਦ।
ਹਾਂ, ਸਾਰਿਆਂ ਨੂੰ ਜੀ ਆਇਆਂ ਨੂੰ।
ਸਾਰਿਆਂ ਨੂੰ ਜੀ ਆਇਆਂ ਨੂੰ। ਮੈਂ ਕਹਿੰਦੀ ਸਾਰੇ ਮੇਰੇ ਤਰ੍ਹਾਂ ਬਣਨ।
Very good.
ਜ਼ਰੂਰੀ ਨਹੀਂ ਮੇਰੇ ਤਰ੍ਹਾਂ ਹੀ ਬਣਨਾ, ਮਤਲਬ ਹੋਰ ਵੀ ਵਧੀਆ ਤਰੱਕੀਆਂ ਕਰਨਾ, ਪਰ ਪਹਿਲਾਂ ਖੇਡ ਜ਼ਰੂਰੀ ਹੈ।
ਵਧੀਆ, ਹਾਂ ਹਾਂ ਹਾਂ,
ਵੈਰੀ ਗੁੱਡ, ਸ਼ਾਬਾਸ਼।
ਬਹੁਤ ਵਧੀਆ।
ਪੁਨੀਤ ਕਰ ਦੇ ਧੰਨਵਾਦ, ਥੰਮ ਅਪ ਕਰ।
ਹਾਂ।